ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਗੇ। ਇਹ ਦੇਖ ਲਓ ਜੀ, ਏਅਰ ਹੋਸਟਸ ਦੀ ਡਿਊਟੀ। ਇਹਨਾਂ ਨੇ ਵੀ ਹਰ ਇੱਕ ਨੂੰ ਚਾਹ ਪਾਣੀ ਛਕਾਉਣਾ ਹੈ। ਕਈ ਦਾਰੂ ਪੀਣ ਵਾਲੇ ਵੀ ਆ ਜਾਂਦੇ ਵੇ, ਦਾਰੂ ਦੀ ਸਰਵਿਸ ਕਰਨੀ ਪੈਂਦੀ ਹੈ। ਕਈ ਲੋਕ ਬਹੁਤ ਖੁਸ਼ ਹੁੰਦੇ ਵੇ, ਉਹ ਚਾਹੁੰਦੇ ਏਅਰ ਹੋਸਟਸ ਦੀ ਜੋਬ ਬਹੁਤ ਟੌਪ ਦੀ ਹੈ। ਲੇਕਿਨ ਦੋਸਤੋ, ਇਹ ਵੀ ਜ਼ਿੰਮੇਵਾਰੀ ਦੇ ਕੰਮ ਹੈਗਾ ਹੈ। ਬਾਕੀ ਅੱਜ ਕੱਲ੍ਹ ਇੰਡੀਆ ਵਿੱਚ ਹਰ ਬੰਦਾ ਇਹੋ ਸੋਚਦਾ ਪਿਆ, ਮੈਂ ਜਾ ਕੇ ਵਿਦੇਸ਼ ਵਿੱਚ ਸੈੱਟ ਹੋ ਜਾਵਾਂ ਕਿਸੇ ਵੀ ਹੀਲੇ, ਭਾਵੇਂ ਸਟੱਡੀ ਵੀਜ਼ਾ ਹੋਵੇ, ਭਾਵੇਂ ਡਿਪੈਂਡੈਂਟ ਵੀਜ਼ਾ ਹੈ, ਭਾਵੇਂ ਵਰਕ ਵੀਜ਼ਾ ਹੈ ਜਾਂ ਬਿਜ਼ਨਸ ਵੀਜ਼ਾ, ਯਾਨੀ ਕਿ ਕਿਸੇ ਵੀ ਤਰੀਕੇ ਵਿਦੇਸ਼ ਵਿੱਚ ਜਾ ਕੇ ਅਤੇ ਮੈਂ ਉੱਥੇ ਸੈੱਟ ਹੋ ਜਾਵਾਂ। ਜੇ ਕੋਈ ਕੁਆਰਾ ਹੈ, ਉਹ ਸੋਚਦਾ ਮੇਰਾ ਬਾਹਰ ਸ਼ਾਦੀ ਹੋ ਜੇ, ਅਤੇ ਜੇ ਕੋਈ ਵਿਆਹ ਹੈ, ਉਹ ਸੋਚਦਾ ਜੀ ਮੇਰੀ ਫੈਮਿਲੀ ਇੱਥੇ ਆ ਜੇ, ਮੇਰੇ ਮਾਂ ਪਿਓ ਪੱਕੇ ਹੋ ਜਾਣ। ਹੋਣੇ ਵੀ ਚਾਹੀਦੇ ਵੇ, ਕਿਉਂਕਿ ਹਰ ਬੰਦਾ ਸੋਚਦਾ ਮੇਰੀ ਫੈਮਿਲੀ ਫੈਮਿਲੀ ਨੇ ਜ਼ੋਰ ਲਾ ਕੇ ਬੱਚੇ ਨੂੰ ਬਾਹਰ ਭੇਜਿਆ ਹੁੰਦਾ, ਅਤੇ ਫੈਮਿਲੀ ਦੀ ਵੀ ਉਹ ਖਾਹਿਸ਼ ਹੁੰਦੀ ਵੀ ਅਸੀਂ ਵੀ ਪੱਕੇ ਹੋ ਜਾਈਏ ਕਿਸੇ ਤਰੀਕੇ। ਅਜੇ ਅਗਰ ਆਪ ਨਹੀਂ ਪੱਕੇ ਹੋ ਸਕਦੇ, ਬੱਚੇ ਪੱਕੇ ਹੋ ਗਏ ਹੋ ਜਾਣਗੇ ਤਾਂ ਵੀ ਸਾਨੂੰ ਮੰਗਾ ਦੇਣਗੇ। ਲੇਕਿਨ ਮੁਸੀਬਤ ਉਦੋਂ ਪੈਂਦੀ ਹੈ ਜਦੋਂ ਬੰਦਾ ਜਾ ਕੇ ਕਾਹਲਾ ਪੈ ਜਾਂਦਾ ਹੈਗਾ, ਕਿਉਂਕਿ ਹਰ ਚੀਜ਼ ਨੂੰ ਟਾਈਮ ਲੱਗਦਾ ਹੈ। ਜਿੰਨੇ ਵੀ ਤੁਸੀਂ ਪੁਰਾਣੇ ਬੰਦੇ ਵੇਖੋਗੇ ਨਾ, ਉਹਨਾਂ ਨੇ ਬੜਾ ਟਾਈਮ ਖਰਾਬ ਕੀਤਾ ਹੈਗਾ। ਅਸੀਂ ਇਹ ਨਹੀਂ ਵੇਖਦੇ ਵੀ ਕਿੰਨਾ ਟਾਈਮ ਖਰਾਬ ਹੋਇਆ। ਅਸੀਂ ਸੋਚਦੇ ਹਾਂ ਬਸ ਜਾਂਦੇ ਇੱਕ ਵਾਰੀ ਪਹੁੰਚ ਜਾਈਏ ਨਾ, ਅਤੇ ਬਾਅਦ ਜਦੋਂ ਅਸੀਂ ਏਅਰਪੋਰਟ ਤੋਂ ਉਤਰੀਏ ਅਤੇ ਅੱਗੇ ਇਮੀਗ੍ਰੇਸ਼ਨ ਖਲੋਤੇ ਹੋਣ, ਨਾਲ ਹੀ ਸਾਨੂੰ ਬਾਹਰ ਦਾ ਪਾਸਪੋਰਟ ਫੜਾ ਦੇਣ, ਇਹ ਲਓ ਜੀ, ਇਹ ਤੁਹਾਡਾ ਯੂਰਪ ਦਾ ਪਾਸਪੋਰਟ ਜੇ, ਇਹ ਜੇ ਤੁਸੀਂ ਬ੍ਰਿਟਿਸ਼ ਲੈਣਾ ਬ੍ਰਿਟਿਸ਼ ਲੈ ਲਓ, ਅਮੈਰੀਕਾ ਲੈਣਾ ਅਮੈਰੀਕਾ ਲੈ ਲਓ, ਕੈਨੇਡਾ ਲੈ ਲਓ ਕੈਨੇਡਾ ਦਾ ਪਾਸਪੋਰਟ ਲੈ ਲਓ। ਯਾਨੀ ਕਿ ਟਾਈਮ ਨਾ ਖਰਾਬ ਹੋਵੇ, ਮਿਹਨਤ ਨਾ ਕਰਨੀ ਪਵੇ, ਉਹ ਕੰਮ ਕਦੀ ਵੀ ਨਹੀਂ ਹੋਣਾ। ਅਗਰ ਬੱਚਾ ਵੀ ਹੁੰਦਾ ਨਾ, ਤਾਂ ਉਹ ਵੀ ਵੇਟ ਕਰਨੀ ਪੈਂਦੀ ਨੌ ਮਹੀਨੇ ਘੱਟੋ ਘੱਟ, ਬਾਅਦ 'ਚ ਪਤਾ ਲੱਗਦਾ ਬੱਚਾ ਕੁੜੀ ਜਾਂ ਮੁੰਡਾ ਹੈ। ਇਸ ਕਰਕੇ ਅਗਰ ਪਾਸਪੋਰਟ ਦੀ ਵੇਟ ਕਰਨੀ ਦੋਸਤੋ ਜਾਂ ਪੀ ਆਰ ਦੀ ਵੇਟ ਕਰਨੀ ਹੈ, ਤੇ ਜ਼ਿੰਦਗੀ ਦੇ ਪੰਜ ਸੱਤ ਸਾਲ ਖਰਾਬ ਕਰਨੇ ਪੈਂਦੇ ਵੇ। ਕਾਹਲੇ ਪਿਆਂ ਕੰਮ ਨਹੀਂ ਚੱਲਦਾ। ਤੁਸੀਂ ਬਹੁਤ ਲੱਕੀ ਹੋਵੋਗੇ ਨਾ, ਬੜੀ ਅੱਛੀ ਪੜ੍ਹਾਈ ਕੀਤੀ ਹੈ, ਅੱਛੀ ਤੁਹਾਨੂੰ ਕੋਈ ਜੋਬ ਮਿਲ ਜੇ, ਕੋਈ ਵੱਡੀ ਫਰਮ ਤੁਹਾਨੂੰ ਆਫਰ ਕਰਦੇ ਜੋਬ, ਫਿਰ ਵੀ ਤੁਹਾਨੂੰ ਘੱਟ ਤੋਂ ਘੱਟ ਕੁਝ ਮੁਲਕ ਹੈਗੇ ਵੇ ਜਿੱਥੇ ਤਿੰਨਾਂ ਸਾਲਾਂ ਬਾਅਦ ਚਾਂਸ ਬਣ ਜਾਂਦਾ। ਜਿਵੇਂ ਕਿਸੇ ਨੇ ਪੀ ਐਚ ਡੀ ਕੀਤੀ ਹੈ ਜਾਂ ਉਸ ਬੰਦੇ ਤੋਂ ਬਗੈਰ ਕੰਮ ਰੁਕਿਆ ਪਿਆ। ਕਾਹਲੇ ਪਿਆਂ ਕੰਮ ਬਿਲਕੁਲ ਨਹੀਂ ਜੇ ਚੱਲਦਾ। ਹੌਸਲਾ ਰੱਖ ਕੇ ਆਓ, ਆ ਕੇ ਮਿਹਨਤ ਕਰੋ। ਜੇ ਸਟੱਡੀ ਕਰਨਾ ਤਾਂ ਸਟੱਡੀ ਪੂਰੀ ਕਰੋ। ਮਾਂ ਪਿਓ ਨੇ ਤੁਹਾਡੇ 'ਤੇ ਪੈਸੇ ਖਰਚ ਕੀਤੇ ਵੇ, ਉਹਨਾਂ ਦਾ ਮੁੱਲ ਮੋੜੋ। ਕਾਹਲੇ ਪਿਆਂ ਜੇ ਤੁਸੀਂ ਸੋਚੋ, ਕੰਮ ਬਿਲਕੁਲ ਨਹੀਂ ਚੱਲਦਾ। ਕਾਹਲਾ ਕਾਹਲਾ ਕੰਮ ਹੁੰਦਾ ਸ਼ੈਤਾਨ ਦਾ। ਉਹ ਤਾਂ ਹੈਗਾ ਕੋਈ ਗਲਤ ਕੰਮ ਕਰੋ ਤੇ ਪੈਸੇ ਤੇ ਚਾਰ ਕਮਾ ਸਕਦੇ ਹੋ, ਲੇਕਿਨ ਸੈੱਟ ਨਹੀਂ ਹੋ ਸਕਦੇ। ਅਤੇ ਜੇ ਕਿਤੇ ਬਾਹਰ ਗਲਤ ਕੰਮ ਕਰਦੇ ਫੜੇ ਗਏ, ਉਹਨਾਂ ਤੁਹਾਡਾ ਨਾਂ ਪਾ ਤਾ ਨਾ ਕੰਪਿਊਟਰ 'ਚ, ਅਤੇ ਮੁੜ ਕੇ ਸਮਝੋ ਕਦੀ ਪੀ ਆਰ ਮਿਲਣੀ ਨਹੀਂ, ਨਾ ਹੀ ਪਾਸਪੋਰਟ ਮਿਲਣਾ। ਜਿਹੜੇ ਵੀ ਮੁਲਕ 'ਚ ਰਹਿਣਾ ਪੈਂਦਾ ਨਾ, ਉੱਥੇ ਪਹਿਲਾਂ ਆਪਣੀ ਰੈਪੂਟੇਸ਼ਨ ਬਣਾਉਣੀ ਪੈਂਦੀ ਹੈ। ਸਹੀ ਤਰੀਕੇ ਨਾਲ ਤੁਸੀਂ ਕੰਮ ਕਰਦੇ ਹੋ, ਕੋਈ ਚੋਰੀ ਨਹੀਂ ਕਰਦੇ, ਕੋਈ ਕਾਨੂੰਨ ਨਹੀਂ ਤੋੜਦੇ, ਫਿਰ ਮੁਲਕ ਤੁਹਾਡੇ 'ਤੇ ਖੁਸ਼ ਹੁੰਦਾ, ਚਲੋ ਜੀ ਇਹ ਬੰਦਾ ਸਾਡੇ ਮੁਲਕ 'ਚ ਦੋ ਤਿੰਨ ਚਾਰ ਸਾਲ ਪੰਜ ਸਾਲ ਰਿਹਾ, ਇਹਦੀ ਰੈਪੂਟੇਸ਼ਨ ਅੱਛੀ ਹੈ, ਅਤੇ ਫਿਰ ਤੁਹਾਨੂੰ ਪਾਸਪੋਰਟ ਦੇ ਦਿੰਦੇ ਵੇ। ਪਾਸਪੋਰਟ ਦੇਣ ਲੱਗਿਆ ਵੀ ਪੂਰੀ ਤੁਹਾਡੀ ਇਨਕੁਆਇਰੀ ਕਰਦੇ, ਕੋਈ ਕ੍ਰਾਈਮ ਤਾਂ ਨਹੀਂ ਕੀਤਾ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਈ। ਪਸੰਦ ਆਈ ਅਗਰ ਪਸੰਦ ਆਈ ਤਾਂ ਦੋਸਤੋ, ਵੀਡੀਓ ਨੂੰ ਸ਼ੇਅਰ ਕਰ ਦੇਣਾ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦੇਣਾ। ਅਸੀਂ ਚਾਹੁੰਦੇ ਹਾਂ ਵੀ ਤੁਸੀਂ ਵੀ ਮਿਹਨਤ ਕਰੋ, ਪੱਕੇ ਹੋ ਆ ਕੇ। ਸਾਰੀ ਦੁਨੀਆ ਨੇ ਇਸ ਤਰ੍ਹਾਂ ਮਿਹਨਤ ਕੀਤੀ ਹੈ। Thank you very much ਤੁਹਾਡਾ ਸਭ ਦਾ, ਵੀਡੀਓ ਦੇਖਣ ਵਾਲਿਆਂ ਦਾ।